ਰਾਤ ਨੂੰ ਉੱਦਣ ਹੀ ਮੈਂ ਫੋਨ ਕਰੀ ਜਾਂਦੀ ਹਾਂ, ਫੋਨ ਚੱਕਦਾ ਨਹੀਂ। ਜਦੋਂ ਚੱਕਿਆ, ਮੈਂ ਕਿਹਾ ਕੀ ਕਰਦਾ ਪੁੱਤ ਓਏ? ਕਹਿੰਦਾ ਮੰਮੀ ਮੈਂ ਸੁੱਤਾ ਆ। ਅੱਛਾ, ਮੈਂ ਕਿਹਾ ਤੂੰ ਉੱਠ, ਕੀ ਸਮਰੀਤ ਕਿੱਥੇ ਆ? ਕਹਿੰਦਾ ਮੰਮੀ ਉਹ ਕੰਮ ਤੇ ਗਈ ਆ। ਤੂੰ ਮੈਂ ਕਿਹਾ ਚੱਲ ਏਦਾਂ ਕਰ ਪੁੱਤ, ਨਹਾ ਲਾ ਉੱਠ ਕੇ। ਅੱਛਾ ਮੰਮੀ ਮੈਂ ਨਹਾਉਂਦਾ ਆ। ਕੀ ਹੋਇਆ ਕਿ ਮੈਂ ਮੈਨੂੰ ਨੀਂਦ ਆਈ ਆ ਮੰਮੀ, ਥੋੜ੍ਹੀ ਦੇਰ ਮੈਨੂੰ ਸੌਂ ਲੈਣ ਦੇ। ਚੱਲ ਮੇਰਾ ਪੁੱਤ ਸੌਂ ਜਾ। ਫਿਰ ਮੈਂ ਕਿਹਾ, ਫਿਰ ਮੈਨੂੰ ਫਿਰ ਫੋਨ ਕੀਤਾ, ਗਗਨ ਉੱਠ ਕੇ ਨਹਾ ਲਾ ਪੁੱਤ, ਨਾਲ ਰੋਟੀ ਖਾ ਲਾ। ਕਹਿੰਦਾ ਅੱਛਾ ਮੰਮੀ ਮੈਂ ਖਾਂਦਾ ਆ। ਮੈਂ ਕਿਹਾ ਕੀ ਬਣਾਇਆ ਆ? ਕਹਿੰਦਾ ਸਮਰੀਤ ਚੌਲ ਬਣਾ ਕੇ ਰੱਖ ਕੇ ਗਈ ਆ। ਚੱਲ ਫਿਰ ਮੇਰਾ ਪੁੱਤ ਤੂੰ ਰੋਟੀ ਖਾ ਲਾ ਹਨਾ। ਅੱਛਾ ਮੰਮੀ ਮੈਂ ਖਾਂਦਾ ਆ। ਫਿਰ ਮੈਨੂੰ ਫੋਨ ਕੀਤਾ ਮੈਂ, ਪਤਾ ਨਹੀਂ ਮੇਰੇ ਮਨ ਨੂੰ ਅਚਵਾਈ ਜਿਹੀ ਲੱਗੀ ਸੀਗੀ। ਤੇ ਫਿਰ ਗਗਨ ਤੈਨੂੰ ਨੀਂਦ ਕਾਹਤੇ ਆਈ ਜਾਂਦੀ, ਤੂੰ ਸੌਂਦਾ ਕਾਹਤੇ ਆ, ਤੇਰੇ ਤਾਂ ਦਿਨ ਚੜ੍ਹਿਆ ਆ। ਨਹੀਂ ਮੰਮੀ ਪਤਾ ਨਹੀਂ ਮੈਨੂੰ ਨੀਂਦ ਆਉਂਦੀ, ਮੈਨੂੰ ਸੌਂ ਲੈਣ ਦੇ, ਮੈਂ ਆਪ ਹੀ ਉੱਠ ਕੇ ਤੈਨੂੰ ਫੋਨ ਕਰ ਲੂੰਗਾ। ਚੰਗਾ, ਵੀਡੀਓ ਕਾਲ ਮੈਂ ਕਰੀ ਜਾਂਦੀ ਹਾਂ, ਗਗਨ ਤੂੰ ਉੱਠ ਸੌਂ, ਤੂੰ ਸੌਂ ਕਾਹਤੇ ਜਾਂਦਾ? ਪਤਾ ਨਹੀਂ ਮੰਮੀ ਮੈਨੂੰ ਨੀਂਦ ਆਈ ਜਾਂਦੀ, ਮੈਨੂੰ ਸੌਂ ਲੈਣ ਦੇ, ਮੈਂ ਉੱਠ ਕੇ ਤੈਨੂੰ ਆਪੇ ਫੋਨ ਕਰ ਲੂੰਗਾ। ਇੱਦਾਂ ਕਰੀ ਜਾਂਦਾ। ਫਿਰ ਮੈਂ ਅੱਠ ਵਜੇ ਫੋਨ ਕੀਤਾ ਇੱਧਰ ਰਾਤ ਦੇ ਅੱਠ ਵਜੇ, ਫਿਰ ਵੀ ਉੱਠਿਆ, ਉੱਠ ਕੇ ਮੈਂ ਕੀ ਕਰਦਾ, ਉੱਠ ਕੇ ਬਹਿ ਗਿਆ। ਕਹਿੰਦਾ ਮੈਂ ਕੀ ਕਰਦਾ ਆ? ਕਹਿੰਦਾ ਕੁਛ ਨਹੀਂ ਮੰਮੀ। ਮੈਂ ਕਿਹਾ ਰੋਟੀ ਖਾ ਲਈ ਆ? ਕਹਿੰਦਾ ਮੈਂ ਲੱਗਾ ਖਾਣ। ਮੈਂ ਕਿਹਾ ਚੱਲ ਤੂੰ ਖਾ ਲਾ ਮੇਰਾ ਪੁੱਤ ਰੋਟੀ। ਕਹਿੰਦਾ ਅੱਛਾ। ਫਿਰ ਅੱਛਾ ਕਰਕੇ ਤਾਂ ਫਿਰ ਉਹ ਕਹਿੰਦਾ ਅੱਛਾ ਮੰਮੀ ਫੋਨ ਕੱਟ ਦੇ, ਮੈਂ ਥੋੜ੍ਹੀ ਦੇਰ ਸੌਂ ਕੇ ਮੈਂ ਫਿਰ ਉੱਠੂੰਗਾ। ਮੈਂ ਕਿਹਾ ਅੱਛਾ। ਪਰ ਉਹ ਮਤਲਬ ਹੋਰ ਤਰ੍ਹਾਂ ਸੀ, ਜਿਵੇਂ ਕੋਈ ਬੇਹੋਸ਼ ਜਿਹਾ ਹੁੰਦਾ ਬੰਦਾ, ਇੱਦਾਂ ਸੀਗਾ। ਗਗਨ ਤੈਨੂੰ ਕੀ ਗੱਲ ਹੈ, ਤੂੰ ਇੱਦਾਂ ਕਾਹਤੇ ਕਰੀ ਜਾਂਦਾ, ਤੂੰ ਉੱਠ ਕੇ। ਮੈਂ ਕਿਹਾ ਇੰਨੀ ਥਕਾਵਟ, ਤੂੰ ਨਹਾ ਲਾ ਉੱਠ ਕੇ, ਉਦਣ ਦਾ ਤੂੰ ਆਰਾਮ ਨਹੀਂ ਕੀਤਾ ਚੰਗੀ ਤਰ੍ਹਾਂ, ਬਾਈ ਘੰਟੇ ਦਾ ਸਫ਼ਰ ਕੀਤਾ, ਤੂੰ ਆਰਾਮ ਨਹੀਂ ਕੀਤਾ, ਤੂੰ ਇੱਦਾਂ ਕਰ ਸੌਂ ਲਾ ਚੱਲ ਫਿਰ ਹਨਾ, ਵੀ ਨਹਾ ਲਾ ਉੱਠ ਕੇ, ਤੂੰ ਫਰੈਸ਼ ਹੋ। ਅੱਛਾ ਮੈਂ ਨਹਾਉਂਦਾ ਆ। ਉਸ ਤੋਂ ਬਾਅਦ ਮੈਂ ਸਾ ਅੱਠ ਵਜੇ ਤੋਂ ਬਾਅਦ ਨੌ ਕੁ ਵਜੇ ਉਹਨੂੰ ਮੈਂ ਸਾਢੇ ਕੁ ਨੌ WhatsApp 'ਤੇ ਕੀਤਾ, ਗਗਨ ਰੋਟੀ ਖਾ ਲਈ ਆ? ਤੇ ਮੈਨੂੰ ਲਿਖ ਕੇ ਭੇਜਤਾ, ਹਾਂਜੀ ਮੈਂ ਖਾ ਲਈ ਆ। ਉਸ ਤੋਂ ਬਾਅਦ ਮੈਂ ਫਿਰ ਮੈਂ ਉਹਨੂੰ ਫੋਨ ਕੀਤਾ ਵੀ ਮੈਂ ਪੁੱਛਾਂ ਸਮਰੀਤ ਆ ਗਈ ਆ। ਫਿਰ ਮੈਂ ਉਹਨੂੰ ਫੋਨ ਕਰੀ ਜਾਂਦੀ ਹਾਂ, ਕਰੀ ਜਾਂਦੀ ਹਾਂ, ਉਹਨੇ ਫਿਰ ਉਸ ਤੋਂ ਬਾਅਦ ਮੇਰਾ ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਂ ਆਪਣੀ ਨੂੰਹ ਨੂੰ ਫੋਨ ਮੈਸੇਜ ਕਰਕੇ ਮੈਂ ਕਿਹਾ, ਗਗਨ ਨਾਲ ਤੇਰੀ ਗੱਲ ਹੋਈ ਆ ਵੀ ਤੇਰਾ ਫੋਨ ਨਹੀਂ ਚੱਕਦਾ ਉਹ, ਅਤੇ ਉਹਨੇ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਕੋਈ ਵੀ, ਦੇਖ ਕੇ ਉਹਨੇ ਛੱਡ ਦਿੱਤਾ। ਉਹ ਤੋਂ ਬਾਅਦ ਆ ਮੇਰੇ ਮਨ ਨੂੰ ਚੈਨ ਵੀ ਵਹੁਟੀ ਨੇ ਦੇਖ ਕੇ ਕਾਹਤੇ ਛੱਡਿਆ ਫੋਨ, ਮੈਨੂੰ ਜਵਾਬ ਕਾਹਤੇ ਨਹੀਂ ਦਿੱਤਾ ਹੈਗਾ। ਫਿਰ ਮੈਂ ਉਹਨੂੰ ਫੋਨ ਕਰੀ ਜਾਂਦੀ ਗਗਨ ਨੂੰ, ਚੱਲ ਮੈਂ ਕਿਹਾ ਇਹਨੂੰ ਮੈਂ ਕਰਦੀ ਹਾਂ, ਪਰ ਉਹਨੇ ਮੇਰਾ ਫੋਨ ਨਹੀਂ ਚੱਕਿਆ। ਫਿਰ ਉੱਧਰੋਂ ਮੇਰੀ ਕੁੜੀ ਦਾ ਆਸਟ੍ਰੇਲੀਆ ਤੋਂ, ਮੇਰੀ ਆਦਤ ਹੈ, ਮੈਂ ਜਿੰਨੇ ਵਜੇ ਉੱਠਦੀ ਹਾਂ ਨਾ, ਮੈਂ ਪਹਿਲਾਂ ਕੁੜੀ ਨੂੰ ਮੈਸੇਜ ਕਰਕੇ, ਨੂੰਹ ਆਪਣੀ ਨੂੰ ਗੁੱਡ ਮੋਰਨਿੰਗ ਦਾ ਮੈਸੇਜ ਕਰਕੇ ਮੈਂ ਫਿਰ ਉੱਠ ਕੇ ਨਹਾ ਕੇ ਪਾਠ 'ਤੇ ਬਹਿ ਜਾਂਦੀ ਸੀ। ਮੇਰੀ ਕੁੜੀ ਨੇ ਬੋਲਣਾ, ਕਹਿਣਾ, ਮੰਮੀ ਤੂੰ ਦੋ ਵਜੇ ਉੱਠਦੀ ਪਾਠ ਕਰਨ ਲੱਗ ਪੈਂਦੀ ਆ, ਡੇਢ ਵਜੇ ਉੱਠਦੀ ਪਾਠ ਕਰਨ ਲੱਗ ਪੈਂਦੀ ਆ। ਮੈਂ ਕਿਹਾ ਕੋਈ ਨਹੀਂ ਪੁੱਤ। ਮੈਂ ਜਦੋਂ ਮੇਰੀ ਕੁੜੀ ਦਾ ਫੋਨ ਆ, ਮੇਰੇ ਕੋਈ ਚਿੱਤ ਚੇਤੇ ਨਹੀਂ ਸੀ ਇੱਦਾਂ ਦੀ। ਮੰਮੀ ਕੀ ਕਰਦੇ? ਮੈਂ ਕਿਹਾ ਇਹਨੇ ਹੁਣ ਮੈਨੂੰ ਬੋਲਣਾ, ਮੰਮੀ ਤੂੰ ਫੇਰ ਉੱਠ ਕੇ ਬਹਿ ਗਈ ਆ, ਤੂੰ ਸੌਂ ਜਾਇਆ ਕਰ ਮੰਮੀ, ਚਾਰ ਵਜੇ ਉੱਠ ਕੇ ਪਾਠ ਕਰਿਆ ਕਰ, ਮੈਨੂੰ ਕਹਿੰਦੀ। ਮੈਂ ਕਿਹਾ, ਕਹਿੰਦੀ ਮੰਮੀ ਕੀ ਕਰਦੀ? ਮੈਂ ਕੁਛ ਨਹੀਂ, ਮੈਂ ਗਗਨ ਨੂੰ ਫੋਨ ਲਾਉਂਦੀ ਪਈ ਕਿ ਚੱਕਦਾ ਨਹੀਂ ਉਹ। ਕਹਿੰਦੀ ਮੰਮੀ ਗਗਨ ਨੇ ਫੋਨ ਨਹੀਂ ਚੱਕਣਾ। ਮੈਂ ਕੀ ਹੋਇਆ ਪੁੱਤ, ਚੱਕਾ ਤੇ ਨਹੀਂ ਚੱਕਣਾ, ਮੇਰੇ ਕਿਹੜਾ ਕੋਈ ਦਿਲ 'ਚ ਸੀ। ਮੰਮੀ ਗਗਨ ਚਲੇ ਗਿਆ। ਕਿੱਥੇ ਚਲੇ ਗਏ? ਬਾਹਰ ਗਏ ਆ ਦੋਨੋਂ ਜਣੇ ਘੁੰਮਣ? ਨਹੀਂ ਮੰਮੀ, ਮੰਮੀ ਆਪਾਂ ਨੂੰ ਗਗਨ ਛੱਡ ਕੇ ਚਲੇ ਗਿਆ, ਗਗਨ ਆਪਾਂ ਨੂੰ ਛੱਡ ਕੇ ਚਲੇ ਗਿਆ। ਬਸ ਮੰਮੀ ਮੈਂ ਮੇਰਾ ਭਰਾ ਮੈਨੂੰ ਛੱਡ ਕੇ ਚਲੇ ਗਿਆ। ਮੰਮੀ ਮੈਨੂੰ ਮੈਂ ਸਮਰੀਤ ਨੇ ਦਿਖਾਇਆ ਆ ਮੇਰਾ ਭਰਾ ਮੇਰੇ। ਮੈਂ ਕਿਹਾ ਮੈਨੂੰ ਕਾਹਤੇ ਨਹੀਂ ਦਿਖਾਇਆ ਮੇਰਾ ਪੁੱਤ, ਮੇਰਾ ਪੁੱਤ ਮੈਨੂੰ ਤਾਂ ਦਿਖਾ ਦੇ। ਤੇ ਮੰਮੀ ਸਮਰੀਤ ਨੇ ਨਹੀਂ ਤੈਨੂੰ ਕੀਤਾ, ਮੈਨੂੰ ਕੀਤਾ ਫੋਨ, ਮੈਨੂੰ ਕੀਤਾ ਫੋਨ ਕਹਿੰਦੀ, ਮੈਨੂੰ ਦਿਖਾਇਆ ਉਹਨੇ। ਉਹਨੂੰ ਮੈਂ ਪੁੱਛੇ, ਫਿਰ ਉਹਨੇ ਪਹਿਲਾਂ ਤਾਂ ਮੇਰੇ ਨਾਲ ਗੱਲ ਨਹੀਂ ਕੀਤੀ, ਦੂਜੇ ਦਿਨ ਕੀਤੀ। ਮੈਨੂੰ ਕੁੜੀ ਨੇ ਦੱਸਿਆ, ਕਹਿੰਦੀ ਉਹ ਕਹਿੰਦੀ ਮੈਂ ਵੀ ਫੋਨ ਕਰਦੀ ਸੀ, ਉਹਨੇ ਚੱਕਿਆ ਨਹੀਂ। ਉਹ ਗੁਆਂਢੀਆਂ ਨੂੰ ਫੋਨ ਕੀਤਾ ਵੀ ਤੁਸੀਂ ਦੇਖੋ ਮੇਰੇ ਹਸਬੈਂਡ ਫੋਨ ਨਹੀਂ ਚੱਕਦੇ ਪਏ। ਪਤਾ ਨਹੀਂ ਜਿੱਦਾਂ ਹੁਣ ਉਹ ਦੱਸਦੇ ਆ ਵੀ ਪੁਲਿਸ ਆਈ ਆ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਆ। ਪੁਲਿਸ ਜਦੋਂ ਆਈ ਆ ਤੇ ਉਹ ਉਹਨਾਂ ਨੇ ਦਰਵਾਜ਼ਾ ਪਤਾ ਨਹੀਂ ਤੋੜਿਆ, ਦਰਵਾਜ਼ਾ ਤੋੜ ਕੇ ਜਦੋਂ ਅੰਦਰ ਅੰਦਰ ਲੰਮਾ ਪਿਆ ਹੋਇਆ ਸੀ ਬੈੱਡ 'ਤੇ, ਹੈ ਨਹੀਂ ਸੀ ਉਹਨਾਂ ਨੇ। ਤੇ ਉਹ ਕਹਿੰਦੇ ਵੀ ਅਸੀਂ ਬਾਹਰ ਬੈਠੇ ਹਾਂ, ਸਾਨੂੰ ਅੰਦਰ ਨਹੀਂ ਜਾਣ ਦਿੰਦੇ ਹੈਗੇ। ਤੇ ਮੈਨੂੰ ਕੋਈ ਇਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਉਹ ਕਿੱਦਾਂ ਮੁਕਾਇਆ ਉਹਨੇ, ਕੀ ਉਹਨੂੰ ਹੋਇਆ, ਮੈਨੂੰ ਕੋਈ ਸਮਝ ਨਹੀਂ। ਬਸ ਉਹ ਇੱਦਾਂ ਹੀ ਕਹੀ ਜਾਂਦਾ ਸੀ, ਮੰਮੀ ਮੈਨੂੰ ਸੌਂ ਲੈਣ ਦੇ, ਮੈਨੂੰ ਨੀਂਦ ਆਈ ਆ। ਬਸ ਆਹੀ ਲਫ਼ਜ਼ ਉਹਦੇ ਮੂੰਹ 'ਚ ਸੀਗੇ, ਮੈਨੂੰ ਸੌਂ ਲੈਣ ਦੇ, ਮੈਨੂੰ ਸੌਂ, ਕਿਹੜੀ ਨੀਂਦ ਮੇਰਾ।
ਮੰਗਲਵਾਰ ਸ਼ਾਮ ਨੂੰ ਗਿਆ ਜੀ, ਫਿਰ ਰਾਤ ਨੂੰ ਗਿਆ ਸਾਢੇ ਬਾਰਾਂ ਇੱਕ ਵਜੇ। ਅੰਮ੍ਰਿਤਸਰ ਦੀ ਫਲਾਈਟ ਸੀਗੀ।
ਤੇ ਅਸੀਂ ਤਕਰੀਬਨ ਉੱਥੇ ਚਾਰ ਕੁ ਵਜੇ ਦੇ ਲਗਭਗ ਪਹੁੰਚ ਗਏ, ਪੌਣੇ ਕੁ ਚਾਰ ਪਹੁੰਚ ਗਏ। ਸਵਾ ਕੁ ਚਾਰ, ਸਾਢੇ ਚਾਰ ਏਅਰਪੋਰਟ ਦੇ ਅੰਦਰ ਐਂਟਰੀ ਹੋ ਗਈ। ਉਹਨੂੰ ਇਹ ਹਿਸਾਬ ਲਾ ਲਓ ਵੀ ਸਾਢੇ ਚਾਰ, ਪੌਣੇ ਪੰਜ ਵਜੇ ਬੋਰਡਿੰਗ ਕਾਰਡ ਮਿਲ ਗਿਆ। ਸਾਰੀ ਤੁਲਾਈ ਵਗੈਰਾ ਪ- ਕੱਪੜੇ ਕੁੱਪੜੇ ਹੋ ਕੇ ਨਾ, ਜਦੋਂ ਬੋਰਡਿੰਗ ਕਾਰਡ ਮਿਲ ਗਿਆ ਤਾਂ ਅਸੀਂ ਉੱਥੋਂ ਪੰਜ ਵਜੇ ਤੁਰ ਪਏ।
जी, तो कितने दिन हुए थे उसको कनाडा गए हुए?
ਇੱਥੋਂ ਇੱਥੋਂ ਛੇ ਤਰੀਕ ਨੂੰ ਗਿਆ, ਦਿਨ ਮੰਗਲਵਾਰ ਸੀ।
जी।
ਤੇ ਦੇਖ ਲਓ ਸੱਤ
क्या काम शुरू किया था उसने वहाँ पर जाकर के?
ਕੰਮ ਤਾਂ ਉਹਦਾ ਸਲੂਨ ਦਾ ਸੀ, ਇੱਧਰ ਵੀ ਸਲੂਨ ਹੀ ਸੀ ਉਹਦਾ।
जी।
ਉੱਧਰ ਵੀ ਇਹ ਸਿੱਧਾ ਉਹਦੇ ਕਾਗਜ਼ ਪਹਿਲਾਂ ਹੀ ਭੇਜੇ ਸੀ ਬਹੂ ਮੇਰੀ ਨੇ, ਤੇ ਉਹ ਸਲੂਨ ਵਿੱਚ ਕਾਗਜ਼ ਭੇਜੇ ਸੀ।
जी।
ਉਹ ਇੰਟਰਵਿਊ ਦੇਣ ਗਿਆ ਜੀ, ਉਹਨੇ ਉੱਥੇ ਰੱਖ ਲਿਆ, ਕਹਿੰਦਾ ਜੀ ਫਿਰ ਇੱਥੇ ਹੁਣ ਜਾਣਾ ਨਹੀਂ, ਕੰਮ ਕਰੋ।
तो कैसे, कितनी देर हुई थी इसकी शादी हुए को गगनदीप की?
ਸ਼ਾਦੀ ਇੱਕੀ ਨਵੰਬਰ ਨਹੀਂ, ਸੱਤ ਨਵੰਬਰ ਇੱਕੀ ਨੂੰ।
तो जो इनकी पत्नी थी वो पहले ही उधर कनाडा?
ਹਾਂ, ਉਹ ਇੱਥੇ ਸਾਡੇ ਕੋਲ ਮਹੀਨਾ ਸਵਾ ਮਹੀਨਾ ਰਹਿ ਕੇ ਫਿਰ ਕੈਨੇਡਾ ਚਲੀ ਗਈ।
तो कैसे पता चला आपको गगनदीप की?
ਹਾਂਜੀ।
गगनदीप की मौत का कैसे पता चला?
ਗਗਨਦੀਪ ਦੀ ਮੌਤ ਹੋ ਗਈ ਸਾਨੂੰ ਮੈਨੂੰ ਗਗਨ ਦਾ ਜਦੋਂ ਫੋਨ ਆਇਆ ਰਾਤ ਨੂੰ ਸਾਢੇ ਨੌ ਵਜੇ ਆਇਆ ਤੇ ਮੇਰੀ ਵੀਡੀਓ ਕਾਲ ਹੋ ਰਹੀ ਸੀ ਉਹਦੇ ਨਾਲ, ਤੇ ਉਹ ਮੈਨੂੰ ਕਹਿੰਦੇ ਵੀ ਡੈਡੀ ਜੀ, ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਵੀਕਨੈਸ ਮਹਿਸੂਸ ਹੁੰਦੀ, ਜਿੱਦਾਂ ਨੀਂਦ ਜਿਹੀ ਆਉਂਦੀ ਹੈ ਮੈਨੂੰ। ਮੈਂ ਕਿਹਾ ਵੀ ਚੱਲ ਥੱਕਿਆ ਹਾਰਿਆ ਹੋਣਾ। ਫਿਰ ਮੈਂ ਪੰਦਰਾਂ ਕੁ ਮਿੰਟ ਗੱਲ ਕੀਤੀ ਹੈ। ਮੈਂ ਕਿਹਾ ਪੁੱਤਰ ਤੂੰ ਸੌਂ ਜਾ ਤੇ ਕੋਈ ਗੱਲ ਨਹੀਂ। ਤੇ ਪੂਰੇ ਪੌਣੇ ਦੋ, ਦੋ ਵਜੇ ਦੇ ਲਗਭਗ ਉਹਦੀ ਡੈਥ ਦੀ ਖਬਰ ਸਾਨੂੰ ਮਿਲ ਗਈ।
किसका फोन आया था?
ਉਹ ਮੇਰੀ ਬੇਟੀ ਦਾ ਆਇਆ ਸੀ ਆਸਟ੍ਰੇਲੀਆ ਤੋਂ।
क्या कहा उन्होंने?
ਉਸਨੇ ਇਹ ਕਿਹਾ ਜੀ, ਡੈਡੀ ਜੀ, ਗਗਨ ਸਾਡਾ ਸਾਨੂੰ ਛੱਡ ਕੇ ਚੱਲ-" ਪਰ ਸਾਨੂੰ ਸੱਚ ਨਹੀਂ ਆਇਆ ਜੀ। ਅਸੀਂ ਫਿਰ ਬਾਅਦ 'ਚ ਕੈਨੇਡਾ 'ਚ ਫੋਨ ਕੀਤਾ ਜੀ, ਮੇਰੇ ਚਾਚੇ ਦਾ ਪੋਤਾ ਹੈ ਜੀ, ਉਹ ਕਹਿੰਦਾ ਚਾਚਾ ਜੀ ਗੱਲ ਬਿਲਕੁਲ ਸੱਚੀ ਹੈ ਜੀ, ਉਹਨੂੰ ਸਾਇਲੈਂਟ ਹਲਾ ਅਟੈਕ ਹੋਇਆ ਲੱਗਦਾ। ਕਹਿੰਦੇ ਜਿੱਦਾਂ ਸਿੰਪਟਮ ਉਹਦੇ ਹੈਗੇ, ਸਾਇਲੈਂਟ ਅਟੈਕ ਹੋਇਆ।
कैसे नेचर थे उसके?
ਨੇਚਰ ਤਾਂ ਬਹੁਤ ਵਧੀਆ ਜੀ, ਨੇਚਰ ਤਾਂ ਪਹਿਲਾਂ ਉੱਚੀ ਆਵਾਜ਼ 'ਚ ਕਿਸੇ ਨਾਲ ਬੋਲਦਾ ਨਹੀਂ ਸੀ, ਹੌਲੀ ਹੌਲੀ ਗੱਲਾਂ ਕਰਦੇ, ਬੱਚਿਆਂ ਨਾਲ ਉਹਦੀ ਯਾਰੀ ਸੀ, ਉਹਦਾ ਆਪਣੇ ਹਾਣ ਮੰਗਣ ਨਾਲ ਵੀ ਕੋਈ ਯਾਰੀ ਨਹੀਂ ਸੀ।
अब उसकी बॉडी वापस इंडिया लाने के लिए बातचीत हुई वहाँ?
ਹਾਂ, ਬਾਤਚੀਤ ਹੋ ਰਹੀ ਹੈ ਵੈਸੇ, ਕਿਉਂਕਿ ਉਹਨਾਂ ਨੂੰ ਮੇਰੀ ਹੁਣੀ ਬਹੂ ਨਾਲ ਗੱਲ ਹੋ ਕੇ ਹਟੀ ਹੈ ਆਧਾ ਪੌਣਾ ਘੰਟਾ ਪਹਿਲਾਂ। ਉਹ ਕਹਿੰਦੇ ਵੀ ਡੈਡੀ ਜੀ ਪਰਸੋਂ ਤੱਕ ਉਹਦੀ ਰਿਪੋਰਟ ਆ ਜਾਣੀ ਹੈ ਪੋਸਟਮਾਰਟਮ।